I love you guys. ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਯਾਰ। ਮੇਰਾ ਮਨ ਵੀ ਕਰਦਾ ਤੁਹਾਨੂੰ ਕਈ ਜਣਿਆਂ ਨੂੰ ਸਟੇਜ ਤੇ ਬੁਲਾਉਣ ਲਈ, ਪਰ ਮੇਰੇ ਤੇ ਬੜੀਆਂ ਪਾਬੰਦੀਆਂ ਅੱਜ। ਟੂ ਮੈਨੀ, ਕੀ ਕਹਿੰਦੇ ਹੁੰਦੇ, ਇੰਸਟਰਕਸ਼ਨਸ ਐਂਡ ਦਾ, ਇੱਕ ਹੋਰ ਹੁੰਦਾ ਅੰਗਰੇਜ਼ੀ ਦਾ ਵਰਡ ਭੁੱਲ ਗਿਆ। ਇੱਕ ਇੰਸਟਰਕਸ਼ਨ ਦਿੱਤੀਆਂ ਹੁੰਦੀਆਂ, ਇੱਕ ਪਾਬੰਦੀਆਂ ਨੂੰ ਪਤਾ ਨਹੀਂ ਕੀ ਕਹਿੰਦੇ ਅੰਗਰੇਜ਼ੀ 'ਚ। ਐਨੀ ਹਾਊ, ਮਿੱਟੀ ਪਾਓ। Restrictions, yeah, this is <laughs> too many instructions, too many instructions. So I'm so sorry. ਮੇਰਾ ਬੜਾ ਮਨ ਕਰਦਾ ਸੀ ਤੁਹਾਨੂੰ ਸਾਰਿਆਂ ਨੂੰ ਸਟੇਜ ਤੇ ਬੁਲਾਉਣ ਲਈ। ਨਿੱਕੇ ਨਿੱਕੇ ਬੱਚੇ ਕੁੜਤੇ ਚਾਦਰੇ ਤੁਰਲੇ ਪਾ ਕੇ ਆਏ ਐ। ਇਹ ਕੁੜਤੇ ਚਾਦਰੇ ਤੁਰਲੇ ਕਿੱਥੇ ਲੱਗਦੇ ਸੀ ਪਹਿਲਾਂ? ਇਹ ਨਿੱਕੇ ਨਿੱਕੇ ਯੂਥ, ਨਵਾਂ ਨਵਾਂ ਯੂਥ ਸਾਡਾ ਤੁਰਲੇ ਵਾਲੀਆਂ ਪੱਗਾਂ ਬੰਨ੍ਹਦਾ, ਚਾਦਰੇ ਲਾਉਂਦਾ, ਕੋਈ ਸੌਖੀ ਗੱਲ ਹੈ? ਨਾਲੇ ਐ ਤੁਸੀਂ ਰੋਕ ਲਓਗੇ ਯਾਰ? ਕਮਾਲ ਕਰਦੇ ਹੋ। ਬਾਹਰ ਮੈਂ ਜਿੱਥੇ ਵੀ ਜਾਂਦਾ, ਮੈਂ ਥੋੜ੍ਹਾ ਕਹਿੰਦਾ ਬੱਚਿਆਂ ਨੂੰ ਲੈ ਕੇ ਆਓ, ਪੇਰੈਂਟਸ ਲੈ ਕੇ ਆਉਂਦੇ ਆ। ਜਾਂ ਮੈਂ ਦਰਵਾਜ਼ੇ ਮੂਹਰੇ ਖੜਾ ਹੁੰਦਾ ਕਿ ਬੱਚਿਆਂ ਨੂੰ ਲੈ ਆਓ, ਬੱਚਿਆਂ ਨੂੰ ਲੈ ਆਓ। ਕਈ ਵਾਰੀ ਨਾ ਨਿਆਣਿਆਂ ਵਾਲੀਆਂ ਹਾਸੇ ਵਾਲੀਆਂ ਗੱਲਾਂ ਕਰਦੇ, ਮੈਨੂੰ ਹਾਸਾ ਆਉਂਦਾ ਕਈ ਵਾਰੀ। ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਟੈਕਨੀਕਲੀ ਗੱਲ ਦੱਸਾਂ, ਟੈਕਨੀਕਲ। ਜਿੰਨੀ ਸਾਊਂਡ ਤੁਸੀਂ ਸੁਣਦੇ ਪਏ ਆ, ਸਭ ਤੋਂ ਘੱਟ ਸਾਊਂਡ ਸਟੇਜ ਤੇ ਹੁੰਦੀ ਹੈ, ਕਿਉਂਕਿ ਸਾਡੇ ਸਾਰਿਆਂ ਦੇ ਇਨ-ਈਅਰਸ ਲੱਗੇ ਹੁੰਦੇ ਆ। ਸਾਡੇ ਸਾਰਿਆਂ ਦੇ ਇਨ-ਈਅਰਸ ਲੱਗੇ ਹੋਏ ਆ, ਸਭ ਤੋਂ ਘੱਟ ਸਾਊਂਡ ਇੱਥੇ ਹੈ ਇੱਥੇ ਨਾਲੋਂ। ਕਮਲੀਆਂ ਗੱਲਾਂ ਕਈ ਵਾਰੀ ਕਰਦੇ ਆ, ਮੈਨੂੰ ਸਮਝ ਨਹੀਂ ਆਉਂਦੀ, ਪਰ it's okay, ਮਹਾਰਾਜ ਦੀ ਮਰਜ਼ੀ, ਜਿੱਦਾਂ ਜਿੱਦਾਂ ਉਹ ਚਲਾਈ ਜਾਂਦਾ। Thank you, thank you, ਬਹੁਤ ਬਹੁਤ ਸ਼ੁਕਰੀਆ ਤੁਹਾਨੂੰ ਸਾਰਿਆਂ ਨੂੰ। ਮੈਂ ਬਹੁਤ ਪਿਆਰ ਕਰਦਾ, ਮਾਫੀ ਚਾਹੁੰਦਾ ਕਈ ਗੱਲਾਂ ਦੇ ਲਈ, ਮਾਫੀ। ਯਾ I love you guys. ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਯਾਰ। ਮੇਰਾ ਮਨ ਵੀ ਕਰਦਾ ਤੁਹਾਨੂੰ ਕਈ ਜਣਿਆਂ ਨੂੰ ਸਟੇਜ ਤੇ ਬੁਲਾਉਣ ਲਈ, ਪਰ ਮੇਰੇ ਤੇ ਬੜੀਆਂ ਪਾਬੰਦੀਆਂ ਅੱਜ। ਟੂ ਮੈਨੀ, ਕੀ ਕਹਿੰਦੇ ਹੁੰਦੇ, ਇੰਸਟਰਕਸ਼ਨਸ ਐਂਡ ਦਾ, ਇੱਕ ਹੋਰ ਹੁੰਦਾ ਅੰਗਰੇਜ਼ੀ ਦਾ ਵਰਡ ਭੁੱਲ ਗਿਆ। ਇੱਕ ਇੰਸਟਰਕਸ਼ਨ ਦਿੱਤੀਆਂ ਹੁੰਦੀਆਂ, ਇੱਕ ਪਾਬੰਦੀਆਂ ਨੂੰ ਪਤਾ ਨਹੀਂ ਕੀ ਕਹਿੰਦੇ ਅੰਗਰੇਜ਼ੀ 'ਚ। ਐਨੀ ਹਾਊ, ਮਿੱਟੀ ਪਾਓ। Restrictions, yeah, this is <laughs> too many instructions, too many instructions. So I'm so sorry. ਮੇਰਾ ਬੜਾ ਮਨ ਕਰਦਾ ਸੀ ਤੁਹਾਨੂੰ ਸਾਰਿਆਂ ਨੂੰ ਸਟੇਜ ਤੇ ਬੁਲਾਉਣ ਲਈ। ਨਿੱਕੇ ਨਿੱਕੇ ਬੱਚੇ ਕੁੜਤੇ ਚਾਦਰੇ ਤੁਰਲੇ ਪਾ ਕੇ ਆਏ ਐ। ਇਹ ਕੁੜਤੇ ਚਾਦਰੇ ਤੁਰਲੇ ਕਿੱਥੇ ਲੱਗਦੇ ਸੀ ਪਹਿਲਾਂ? ਇਹ ਨਿੱਕੇ ਨਿੱਕੇ ਯੂਥ, ਨਵਾਂ ਨਵਾਂ ਯੂਥ ਸਾਡਾ ਤੁਰਲੇ ਵਾਲੀਆਂ ਪੱਗਾਂ ਬੰਨ੍ਹਦਾ, ਚਾਦਰੇ ਲਾਉਂਦਾ, ਕੋਈ ਸੌਖੀ ਗੱਲ ਹੈ? ਨਾਲੇ ਐ ਤੁਸੀਂ ਰੋਕ ਲਓਗੇ ਯਾਰ? ਕਮਾਲ ਕਰਦੇ ਹੋ। ਬਾਹਰ ਮੈਂ ਜਿੱਥੇ ਵੀ ਜਾਂਦਾ, ਮੈਂ ਥੋੜ੍ਹਾ ਕਹਿੰਦਾ ਬੱਚਿਆਂ ਨੂੰ ਲੈ ਕੇ ਆਓ, ਪੇਰੈਂਟਸ ਲੈ ਕੇ ਆਉਂਦੇ ਆ। ਜਾਂ ਮੈਂ ਦਰਵਾਜ਼ੇ ਮੂਹਰੇ ਖੜਾ ਹੁੰਦਾ ਕਿ ਬੱਚਿਆਂ ਨੂੰ ਲੈ ਆਓ, ਬੱਚਿਆਂ ਨੂੰ ਲੈ ਆਓ। ਕਈ ਵਾਰੀ ਨਾ ਨਿਆਣਿਆਂ ਵਾਲੀਆਂ ਹਾਸੇ ਵਾਲੀਆਂ ਗੱਲਾਂ ਕਰਦੇ, ਮੈਨੂੰ ਹਾਸਾ ਆਉਂਦਾ ਕਈ ਵਾਰੀ। ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਟੈਕਨੀਕਲੀ ਗੱਲ ਦੱਸਾਂ, ਟੈਕਨੀਕਲ। ਜਿੰਨੀ ਸਾਊਂਡ ਤੁਸੀਂ ਸੁਣਦੇ ਪਏ ਆ, ਸਭ ਤੋਂ ਘੱਟ ਸਾਊਂਡ ਸਟੇਜ ਤੇ ਹੁੰਦੀ ਹੈ, ਕਿਉਂਕਿ ਸਾਡੇ ਸਾਰਿਆਂ ਦੇ ਇਨ-ਈਅਰਸ ਲੱਗੇ ਹੁੰਦੇ ਆ। ਸਾਡੇ ਸਾਰਿਆਂ ਦੇ ਇਨ-ਈਅਰਸ ਲੱਗੇ ਹੋਏ ਆ, ਸਭ ਤੋਂ ਘੱਟ ਸਾਊਂਡ ਇੱਥੇ ਹੈ ਇੱਥੇ ਨਾਲੋਂ। ਕਮਲੀਆਂ ਗੱਲਾਂ ਕਈ ਵਾਰੀ ਕਰਦੇ ਆ, ਮੈਨੂੰ ਸਮਝ ਨਹੀਂ ਆਉਂਦੀ, ਪਰ it's okay, ਮਹਾਰਾਜ ਦੀ ਮਰਜ਼ੀ, ਜਿੱਦਾਂ ਜਿੱਦਾਂ ਉਹ ਚਲਾਈ ਜਾਂਦਾ। Thank you, thank you, ਬਹੁਤ ਬਹੁਤ ਸ਼ੁਕਰੀਆ ਤੁਹਾਨੂੰ ਸਾਰਿਆਂ ਨੂੰ। ਮੈਂ ਬਹੁਤ ਪਿਆਰ ਕਰਦਾ, ਮਾਫੀ ਚਾਹੁੰਦਾ ਕਈ ਗੱਲਾਂ ਦੇ ਲਈ, ਮਾਫੀ। ਯਾ।